ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. I hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੇ ਵਿੱਚ ਅਸੀਂ ਸਿੱਖਾਂਗੇ Esepressioni Idiomatiche, ਭਾਵ ਮੁਹਾਵਰੇ। ਜਿਵੇਂ ਅਸੀਂ ਪੰਜਾਬੀ ਭਾਸ਼ਾ ਵਿੱਚ ਬਹੁਤ ਸਾਰੀਆਂ ਗੱਲਾਂ ਮੁਹਾਵਰਿਆਂ ਦੁਆਰਾ ਕਰਦੇ ਹਾਂ, ਉਸੇ ਤਰ੍ਹਾਂ ਇਟਾਲੀਅਨ ਵੀ ਇਟਾਲੀਅਨ ਦੇ ਵਿੱਚ ਬਹੁਤ ਸਾਰੇ ਮੁਹਾਵਰਿਆਂ ਦੀ ਵਰਤੋਂ ਕਰਦੇ ਨੇ। ਜੇ ਤੁਸੀਂ ਵੀ ਸਿੱਖਣਾ ਚਾਹੁੰਦੇ ਹੋ ਇਟਾਲੀਅਨ ਮੁਹਾਵਰੇ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜੇ ਵੀਡੀਓ ਪਸੰਦ ਆਵੇ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ, ਕਿਉਂਕਿ ਇਹੋ ਜਿਹੀਆਂ ਵੀਡੀਓਜ਼ ਮੈਂ ਲੈ ਕੇ ਆਉਂਦੀ ਰਹਿੰਦੀ ਹਾਂ ਤੇ ਤੁਸੀਂ ਫ੍ਰੀ ਆਫ ਕਾਸਟ ਬੋਲੀ ਸਿੱਖ ਸਕਦੇ ਹੋ। ਆਜੋ ਜੀ, ਕਰਦੇ ਹਾਂ ਅੱਜ ਦੀ video start. Prima di tutto vediamo che cosa sono le espressioni idiomatiche. Le espressioni idiomatiche sono frasi che hanno un significato diverso da quello letterale delle parole. ਮੁਹਾਵਰੇ ਉਹ ਵਾਕ ਹੁੰਦੇ ਨੇ ਜਿਨ੍ਹਾਂ ਦੇ ਸ਼ਬਦਾਂ ਦੇ ਸ਼ਾਬਦਿਕ ਅਰਥਾਂ ਤੋਂ ਇਲਾਵਾ ਕੋਈ ਹੋਰ ਅਰਥ ਹੁੰਦਾ ਹੈ। ਤੇ ਇਹ ਕਿਸ ਤਰ੍ਹਾਂ ਹੋ ਸਕਦਾ ਹੈ, ਤੁਹਾਨੂੰ ਇਹ ਐਗਜ਼ਾਮਪਲ ਥਰੂ ਜ਼ਿਆਦਾ ਕਲੈਰਿਟੀ ਹੋ ਜਾਏਗੀ। ਆਜੋ ਜੀ, ਦੇਖ ਲੈਂਦੇ ਹਾਂ Espressioni idiomatiche. Vediamo più usati espressioni idiomatiche. ਅੱਜ ਦੀ ਵੀਡੀਓ ਵਿੱਚ ਅਸੀਂ ਦੇਖਾਂਗੇ ਜਿਹੜੇ ਬਹੁਤ ਜ਼ਿਆਦਾ ਯੂਜ਼ ਹੁੰਦੇ ਨੇ ਮੁਹਾਵਰੇ, ਉਹਨਾਂ ਨੂੰ। Let's get started. Number 1, bocca al lupo. Bocca ਦਾ ਮੀਨ ਹੁੰਦਾ ਹੈ ਮੂੰਹ, lupo ਦਾ ਮਤਲਬ ਹੁੰਦਾ ਬਘਿਆੜ, ਪਰ ਇਹਦਾ ਇਹ ਮੀਨਿੰਗ ਨਹੀਂ ਹੁੰਦਾ, ਇਹਦਾ ਮੀਨਿੰਗ ਡਿਫਰੈਂਟ ਹੁੰਦਾ ਬਘਿਆੜ ਤੋਂ, ਜਿਹੜਾ ਕਿ ਹੁੰਦਾ buona fortuna, ਜਾਣੀ ਕਿ ਗੁੱਡ ਲੱਕ ਕਹਿਣ ਦੇ ਲਈ ਅਸੀਂ ਮੁਹਾਵਰਾ bocca al lupo use ਕਰ ਸਕਦੇ ਹਾਂ। ਜਿਵੇਂ ਆਪਾਂ ਡੈਫੀਨੇਸ਼ਨ ਦੇ ਵਿੱਚ ਪੜ੍ਹਿਆ ਸੀ ਕਿ ਮੁਹਾਵਰੇ ਦਾ ਜਿਹੜੇ ਸ਼ਬਦਾਂ ਦਾ ਸ਼ਾਬਦਿਕ ਅਰਥ ਹੈ, ਉਹ ਉਸ ਤੋਂ ਅਲੱਗ ਹੋਵੇਗਾ। ਹੁਣ ਦੇਖੋ, bocca ਤਾਂ ਮੂੰਹ ਹੁੰਦਾ, lupo ਬਘਿਆੜ ਹੁੰਦਾ, ਪਰ ਇਹਦਾ ਮੀਨਿੰਗ ਕੀ ਆ? Buona fortuna, good luck. ਉਦਾਹਰਨ ਦੇ ਤੌਰ ਤੇ, Hai un esame domani, bocca al lupo. ਕੀ ਤੁਹਾਡੀ ਕੱਲ੍ਹ ਨੂੰ ਪ੍ਰੀਖਿਆ ਹੈ? Good luck ਜਾਂ best of luck. Vai a un colloquio di lavoro, bocca al lupo. ਕੀ ਤੁਸੀਂ ਨੌਕਰੀ ਦੀ ਇੰਟਰਵਿਊ ਲਈ ਜਾ ਰਹੇ ਹੋ? Best of luck. Colloquio ਦਾ ਮਤਲਬ ਹੁੰਦਾ ਇੰਟਰਵਿਊ, lavoro ਮਤਲਬ ਕੰਮ। ਤੇ ਤੁਸੀਂ ਇਹਨਾਂ ਸ਼ਬਦਾਂ ਨੂੰ ਆਪਣੀ ਕਾਪੀ ਦੇ ਵਿੱਚ ਨੋਟ ਡਾਊਨ ਕਰ ਸਕਦੇ ਹੋ, ਜਿਸ ਨਾਲ ਤੁਹਾਡੀ ਇੱਕ ਡਿਕਸ਼ਨਰੀ ਬਣ ਜਾਏਗੀ ਤੇ ਤੁਸੀਂ ਕਦੇ ਵੀ ਉਸ ਨੂੰ ਪੜ੍ਹ ਸਕਦੇ ਹੋ। ਇਸ ਨਾਲ ਤੁਹਾਡੀ ਜਿਹੜੀ ਵੋਕੈਬ ਆ, ਉਹ ਬਹੁਤ ਹਾਈ ਹੋ ਜਾਏਗੀ। ਨੈਕਸਟ espressione ਦੇਖ ਲੈਂਦੇ ਹਾਂ, Essere al verde, ਹਰਾ ਹੋਣਾ ਜਾਂ ਹੋਣਾ ਤੇ ਹਰਾ। ਜੇ ਇਹਦਾ ਅਸੀਂ ਸ਼ਬਦ ਟੂ ਸ਼ਬਦ ਅਸੀਂ ਇਹਦਾ ਮੀਨਿੰਗ ਦੇਖਦੇ ਹਾਂ, ਪਰ ਇਹਦਾ ਮੀਨਿੰਗ ਇਹਨਾਂ ਸ਼ਾਬਦਿਕ ਅਰਥਾਂ ਤੋਂ ਬਿਲਕੁਲ ਅਲੱਗ ਹੁੰਦਾ। ਉਹ ਹੁੰਦਾ essere senza soldi, ਮਤਲਬ ਪੈਸੇ ਨਾ ਹੋਣਾ। ਤੇ verbo essere ਨੂੰ ਅਸੀਂ ਅਕੋਰਡਿੰਗ ਟੂ ਪਰਸਨ ਬਦਲਾਂਗੇ। Io ਦੇ ਨਾਲ sono ਲਗਾਵਾਂਗੇ, tu ਦੇ ਨਾਲ sei ਲਗਾਵਾਂਗੇ, lui lei ਕਹਿਣਾ ਜਦੋਂ ਕਿ ਉਸ ਕੋਲ ਪੈਸੇ ਨਹੀਂ ਆ, ਫਿਰ ਅਸੀਂ è ਲਗਾਵਾਂਗੇ। ਯਾਨੀ ਕਿ verbo essere ਨੂੰ ਅਸੀਂ presente indicativo ਦੇ ਵਿੱਚ coniugazione ਕਰਾਂਗੇ। ਉਦਾਹਰਨ ਦੇ ਤੌਰ ਤੇ, Non posso uscire stasera, sono al verde। ਮੈਂ ਅੱਜ ਰਾਤ ਬਾਹਰ ਨਹੀਂ ਜਾ ਸਕਦਾ ਕਿਉਂਕਿ ਮੇਰੇ ਕੋਲ ਪੈਸੇ ਨਹੀਂ ਆ। Non ho soldi ਕਹਿਣ ਦੀ ਜਗ੍ਹਾ ਤੇ ਤੁਸੀਂ ਇਕੱਲਾ ਕਹਿ ਸਕਦੇ ਹੋ sono al verde। Number 2, Devo trovare un lavoro perché sono al verde। Devo ਦਾ ਮਤਲਬ ਹੈ ਮੈਨੂੰ ਚਾਹੀਦਾ ਹੈ, trovare ਲੱਭਣਾ, un lavoro ਨੌਕਰੀ, perché ਕਿਉਂਕਿ, sono al verde ਮੈਂ ਟੁੱਟ ਗਿਆ ਹੈ ਜਾਂ ਮੇਰੇ ਕੋਲ ਪੈਸੇ ਨਹੀਂ ਹਨ। ਜਦੋਂ ਤੁਸੀਂ ਕਹਿਣਾ ਚਾਹੁੰਦੇ ਹੋ ਕਿ ਮੈਂ ਖਾਲੀ ਹਾਂ, ਮੇਰੇ ਕੋਲ ਕੁਛ ਨਹੀਂ, ਤੁਸੀਂ sono al verde ਕਹਿ ਸਕਦੇ ਹੋ। ਨੰਬਰ 3, acqua in bocca, ਮੂੰਹ ਵਿੱਚ ਪਾਣੀ। ਜੇ ਅਸੀਂ ਸ਼ਬਦ ਟੂ ਸ਼ਬਦ ਇਹਨੂੰ ਚੇਂਜ ਕਰੀਏ, ਪਰ ਇਹਦਾ significato ਕੀ ਹੁੰਦਾ? Tenere un segreto। Segreto ਮਤਲਬ ਸੀਕਰਟ ਰੱਖਣਾ, ਭੇਤ ਰੱਖਣਾ, ਰਾਜ ਰੱਖਣਾ। I hope ਤੁਹਾਨੂੰ ਵੀਡੀਓ ਪਸੰਦ ਆ ਰਹੀ ਹੋਵੇਗੀ। ਜੇ ਵੀਡੀਓ ਪਸੰਦ ਆ ਰਹੀ ਹੈ, ਪਲੀਜ਼ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ, ਕਮੈਂਟ ਜ਼ਰੂਰ ਲਿਖਣਾ ਇੱਕ ਕਿ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗਦੀ ਹੈ। ਤੇ ਐਗਜ਼ਾਮਪਲ ਦੇਖ ਲੈਂਦੇ ਹਾਂ ਹੁਣ ਆਪਾਂ। Ho una sorpresa per lei, quindi acqua in bocca। ਮੇਰੇ ਕੋਲ ਉਸ ਲਈ ਇੱਕ ਸਰਪ੍ਰਾਈਜ਼ ਹੈ, ਉਹਨੂੰ ਨਾ ਦੱਸੀ ਪਲੀਜ਼, ਸੀਕਰੇਟ ਰੱਖੀ। ਠੀਕ ਹੈ। Non dirlo a nessuno, acqua in bocca। ਕਿਸੇ ਨੂੰ ਨਾ ਦੱਸੀ, ਕੀਪ it secret, ਮਤਲਬ ਸੀਕਰੇਟ ਰੱਖੀ। ਸੀਕਰੇਟ ਕਹਿਣ ਦੇ ਲਈ ਤੁਸੀਂ acqua in bocca ਮੁਹਾਵਰਾ ਵੀ ਯੂਜ਼ ਕਰ ਸਕਦੇ ਹੋ ਆਪਣੀ ਗੱਲਬਾਤ ਦੇ ਦੌਰਾਨ। ਨੈਕਸਟ ਦੇਖੋ ਜੀ, ਨੰਬਰ 4, chiudere un occhio। Chiudere ਮਤਲਬ ਹੁੰਦਾ ਬੰਦ ਕਰਨਾ, occhio ਮਤਲਬ ਅੱਖ, ਠੀਕ ਹੈ ਜੀ। ਪਰ ਇਹਦਾ significato ਜਿਹੜਾ ਅਸਲੀ ਹੈ, ਉਹ ਹੈਗਾ ignorare qualcosa। Ignorare ਦਾ ਮਤਲਬ ਹੁੰਦਾ ਇਗਨੋਰ ਕਰਨਾ ਜਾਂ fare finta di non vedere, ਨਾ ਦੇਖਣ ਦਾ ਦਿਖਾਵਾ ਕਰਨਾ ਜਾਂ ਨਜ਼ਰ ਅੰਦਾਜ਼ ਕਰਨਾ। ਜਦੋਂ ਤੁਸੀਂ ਮਤਲਬ ਨਜ਼ਰ ਅੰਦਾਜ਼ ਸ਼ਬਦ ਨੂੰ ਯੂਜ਼ ਕਰਨਾ ਚਾਹੁੰਦੇ ਹੋ, ਤਾਂ chiudere un occhio ਵੀ ਤੁਸੀਂ ਯੂਜ਼ ਕਰ ਸਕਦੇ ਹੋ। ਉਦਾਹਰਨ ਦੇ ਤੌਰ ਤੇ, A volte bisogna chiudere un occhio per mantenere la pace। ਕਈ ਵਾਰ ਤੁਹਾਨੂੰ ਸ਼ਾਂਤੀ ਬਣਾਈ ਰੱਖਣ ਲਈ ਚੀਜ਼ਾਂ ਨੂੰ ਨਜ਼ਰ ਅੰਦਾਜ਼ ਕਰਨਾ ਪੈਂਦਾ ਹੈ। ਠੀਕ ਹੈ ਜੀ।
Bisogna ਦਾ ਮਤਲਬ ਹੁੰਦਾ ਕਰਨਾ ਪੈਂਦਾ ਹੈ ਜਾਂ ਜ਼ਰੂਰਤ ਆ, ਤੁਹਾਡੀ ਨੀਡ ਆ। Chiudere un occhio ਕੀ ਨਜ਼ਰਅੰਦਾਜ਼ ਕਰਨਾ, ਕਾਹਦੇ ਵਾਸਤੇ, ਕੀ ਬਣਾਈ ਰੱਖਣ ਲਈ? Mantenere ਦਾ ਮਤਲਬ ਹੁੰਦਾ ਬਣਾਈ ਰੱਖਣ ਲਈ, la pace ਦਾ ਮਤਲਬ ਹੁੰਦਾ ਸ਼ਾਂਤੀ। Non posso chiudere un occhio su questo comportamento। ਮੈਂ ਇਸ ਵਿਵਹਾਰ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦਾ। Comportamento ਮਤਲਬ ਬਿਹੇਵੀਅਰ, ਵਿਵਹਾਰ। Non posso ਨਹੀਂ ਕਰ ਸਕਦਾ। Number 5, Avere le mani in pasta। ਆਟੇ ਵਿੱਚ ਆਪਣੇ ਹੱਥ ਰੱਖੋ। ਪਰ ਇਹਦਾ ਮੀਨਿੰਗ ਕੀ ਹੁੰਦਾ? Avere un ruolo attivo in qualcosa, ਮਤਲਬ ਕਿਸੇ ਚੀਜ਼ ਵਿੱਚ ਸ਼ਾਮਿਲ ਹੋਣਾ ਜਾਂ ਕਿਸੇ ਚੀਜ਼ ਵਿੱਚ ਤੁਹਾਡੀ ਭੂਮਿਕਾ ਹੋਣੀ। ਜਦੋਂ ਤੁਸੀਂ ਕਿਸੇ ਨੂੰ ਕਹਿਣਾ ਚਾਹੁੰਦੇ ਹੋ ਕਿ ਉਹ ਇਸ ਚੀਜ਼ ਵਿੱਚ ਸ਼ਾਮਿਲ ਹੈ, ਤਾਂ ਤੁਸੀਂ ਮੁਹਾਵਰਾ ਵੀ ਵਰਤ ਸਕਦੇ ਹੋ। ਕਿਹੜਾ? Avere le mani in pasta। Avere ਦੀ ਤੁਸੀਂ coniugazione according to person ਕਰੋਗੇ। Number 1, Luca ha le mani in pasta in diversi progetti। Progetti ਹੁੰਦਾ ਪ੍ਰੋਜੈਕਟਸ। ਲੂਕਾ ਕਈ ਪ੍ਰੋਜੈਕਟਾਂ ਵਿੱਚ ਸ਼ਾਮਿਲ ਹੈ। ਹੁਣ ਲੂਕਾ ਥਰਡ ਪਰਸਨ ਸੀ। Avere ਦੀ ਜਗ੍ਹਾ ਤੇ ਅਸੀਂ avere ਦੀ ਜਿਹੜੀ coniugazione ਆ al presente ਕੀ ਕਰਦੇ ਹੁੰਦੇ ਆ? ਥਰਡ ਪਰਸਨ ਨਾਲ ਅਸੀਂ ha ਲਗਾਉਂਦੇ ਆ। ਉਸੇ ਤਰੀਕੇ ਨਾਲ ਅਸੀਂ ਇੱਥੇ ਵੀ ਲਗਾਇਆ ਹੈ। Number 2, Avere le mani in pasta in affari è rischioso। ਕਾਰੋਬਾਰ ਵਿੱਚ ਸ਼ਾਮਿਲ ਹੋਣਾ ਖਤਰਨਾਕ ਹੈ, ਯਾਨੀ ਕਿ ਬਿਜ਼ਨਸ ਕਰਨਾ ਖਤਰਨਾਕ ਹੈ। Affari ਦਾ ਮਤਲਬ ਹੁੰਦਾ ਬਿਜ਼ਨਸ, rischioso ਮਤਲਬ ਖਤਰਨਾਕ। ਇਸ ਤਰੀਕੇ ਨਾਲ ਤੁਸੀਂ ਇਹਨਾਂ ਮੁਹਾਵਰਿਆਂ ਨੂੰ ਯੂਜ਼ ਕਰ ਸਕਦੇ ਹੋ। Comment for more videos like this. Thank you so much for watching. Like, share and subscribe my channel. ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਮਿਲਦੇ ਹਾਂ ਜੀ ਕਿਸੇ ਹੋਰ ਵੀਡੀਓ ਦੇ ਵਿੱਚ। ਜਦ ਤੱਕ ਦੇ ਲਈ ਸਭ ਨੂੰ ਸਤਿ ਸ਼੍ਰੀ ਅਕਾਲ।